ਮੇਰਾ ਦਾਦਾ ਨਿਹੰਗ ਸੀ, ਮੇਰਾ ਪਿਓ ਭੁਝੰਗ ਮਾਇਨੇ, ਉਹਦਾ ਦਾੜ੍ਹੀ ਕੇਸ ਕੁੜਤਾ ਪਜਾਮਾ ਸੀ। ਅਗਾੜੀ ਮੇਰੇ ਕੋਲ ਕੀ ਆਇਆ? ਪੱਗ ਵੀ ਗਈ, ਕੱਪੜੇ ਵੀ, ਕੁੜਤਾ ਪਜਾਮਾ ਗਿਆ, ਮੈਂ ਕੱਛਾ ਬਲੈਣ ਪਾ ਕੇ ਸਿਰ ਮੂੰਹ ਕਟਾਤਾ। ਬੋਲੋ ਵਾਹਿਗੁਰੂ। ਕਿੱਡੀ ਤਰਾਸਦੀ ਦੀ ਗੱਲ ਹੈ, ਸਾਡੀ ਪੀੜ੍ਹੀ ਕਿੱਧਰ ਨੂੰ ਵਹਿ ਚੱਲੀ ਹੈ। ਇਹ ਗੱਲ ਕਿਸੇ ਨੇ ਕਹੀ ਸੀ, ਬਜ਼ੁਰਗ ਨੇ, 40 ਸਾਲ ਰਾਜ ਕੀਤਾ ਸ਼ੇਰੇ ਪੰਜਾਬ, 10 ਸਾਲ ਮੜ੍ਹੀ ਨੇ ਰਾਜ ਕੀਤਾ। ਉਹ ਕਹਿੰਦਾ, ਰਹਿ ਗਈ ਲਟਕਦੀ ਕਿਲੇ ਦੀ ਕੰਧ ਉੱਤੇ ਰਤ ਪੀਣੀ ਤਲਵਾਰ ਪੰਜਾਬੀਆਂ ਦੀ, ਸਿਰੋਂ ਤਾਜ ਦਲੀਪ ਦੇ ਨਹੀਂ ਲੱਥਾ ਤੇ ਲੱਥ ਗਈ ਦਸਤਾਰ ਪੰਜਾਬੀਆਂ ਦੀ। ਖੈਬਰ ਤੀਕ ਬਣਾਈ ਸੀ ਜੋ ਨਲੂਏ ਖੁੱਸ ਗਈ ਜਗੀਰ ਪੰਜਾਬੀਆਂ ਦੀ, ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ ਤੇ ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ। ਅੱਜ ਵੇਖੋ ਅਸੀਂ ਖੜੋਤੇ ਕਿੱਥੇ ਆ। ਆ ਜਿੰਨੇ ਬਜ਼ੁਰਗ ਬੈਠੇ ਆ ਸਾਰੇ ਮੇਰੇ ਪਿਆਰੇ, ਇੱਧਰ ਭੈਣਾਂ, ਕੋਈ ਵੀ ਨੌਜਵਾਨ ਦੀਂਹਦਾ, ਮੁੰਡਾ ਕੁੜੀ ਤੁਹਾਨੂੰ katha kirtan ਸੁਣਦਾ ਦੀਂਹਦਾ? ਇਹ ਕਿੱਥੇ ਬੈਠੇ ਆ? ਇਹਨਾਂ ਦੇ ਟਰੈਕਟਰ ਤੇ ਤੇ ਚਮਕੀਲਾ ਚੱਲਣ ਡਿਆ। ਮਰੇ ਹੋਏ ਨੂੰ ਅਗਲਿਆਂ ਜੀਂਦਾ ਕਰਤਾ। ਵੇਖੋ 30 ਸਾਲਾਂ ਬਾਅਦ ਗੰਦ ਫੇਰ ਝੋਲੀ 'ਚ ਪਾਤਾ ਸਾਡੇ। ਜਿਹੜਾ ਨੌਜਵਾਨ ਵੇਖੀਦਾ ਕੰਬਾਈਨ ਤੇ ਆ ਟਰੈਕਟਰ ਤੇ ਰਾਹ 'ਚ ਜਿੰਨੇ ਲੰਘੇ, ਕੋਈ ਪੈਲੀ ਵਾਹੁਣ ਡਿਆ, ਕੋਈ ਸਾਗਰ ਦੀ ਵਹੁਟੀ ਲਾ ਕੇ ਬੈਠਾ। ਇਹ ਸੰਗਤ ਆ ਗੁਰਮੁਖੋ, ਜਿੱਦਾਂ ਦੀ ਗਾਈਡੈਂਸ ਹੋਊਗੀ ਅੰਦਰ ਭਰਦੀ ਜਾਂਦੀ ਚੀਜ਼। ਸੋ ਗੱਲ ਕਰ ਰਹੇ ਸੀ ਮਨ ਤੱਕ ਦੀ, ਉਹ ਤੇ ਅਵਸਥਾ ਬੜੀ ਉੱਚੀ ਆ। ਜਿਹੜੇ ਮਹਾਂਪੁਰਖਾਂ ਦੀ ਯਾਦ 'ਚ ਬੈਠੇ ਨਾ ਆਪਾਂ, ਜਿੱਥੇ ਉਹ ਪਹੁੰਚੇ ਸੀ, ਉਹ ਤੇ PhD ਆ ਬਾਬਾ ਜੀ, ਅਸੀਂ ਤੇ ਪਹਿਲੀ 'ਚ ਫੇਲ ਹੋ ਗਏ ਅੱਜ। ਇਹ ਜਿਹੜੀਆਂ katha ਡੂੰਘੀਆਂ ਕਰਦੇ ਆ, ਜਿਨ੍ਹਾਂ ਨੂੰ ਸੁਣਾਉਂਦੇ ਉਹ ਅੱਗੋਂ ਕਹਿੰਦੇ, ਬਾਬਾ ਕੀ ਕਰੀ ਜਾਂਦਾ, ਵਾਹਿਗੁਰੂ ਵਾਹਿਗੁਰੂ ਇਦਾਂ ਕਹਿੰਦੇ ਉਹ, ਉਹਨਾਂ ਨੂੰ ਪਤਾ ਹੀ ਕੱਖ ਨਹੀਂ। ਉਹਨੂੰ ਛੱਡੋ, ਬਜ਼ੁਰਗ ਨੂੰ ਪੁੱਛਿਆ ਵੀ ਸਤਨਾਮ ਦਾ ਮਤਲਬ ਕੀ ਆ? ਉਹ ਕਹਿੰਦਾ ਪਤਾ ਤੇ ਮੈਨੂੰ ਵੀ ਨਹੀਂ ਆ। ਕਹਿੰਦੇ ਵੀ ਤੂੰ ਕਿੰਨੇ ਸਮਾਗਮ ਕਰਾਏ, katha ਰਾਗੀ ਢਾਡੀ, ਤੁਸੀਂ ਗੁਰਦੁਆਰਾ ਸਾਹਿਬ ਜਾਂਦੇ? ਕਹਿੰਦੇ ਸੁਣੀਦਾ। ਕਹਿੰਦਾ ਬਾਪੂ ਸੁਣ ਫਿਰ, ਧਿਆਨ ਨਾਲ ਸੁਣਿਓ ਜੀ। ਸੂਖਮ ਜਿਹੇ ਅਰਥ, ਕਾਹਨ ਸਿੰਘ ਨਾਭਾ ਮਹਾਨ ਕੋਸ਼। ਉਹ ਕਹਿੰਦੇ ਸੱਸੇ ਦਾ ਅਰਥ ਸੱਚ, ਸੱਚ ਬੋਲਿਆ ਕਰੋ, ਸੱਚੇ ਨਾਲ ਖੜੋਇਆ ਕਰੋ, ਸੱਚੇ ਦੇ ਕੋਲ ਬਿਹਾ ਕਰੋ। ਤੇ ਸਭ ਤੋਂ ਸੱਚਾ ਕੌਣ ਹੈ? ਧੰਨ ਸ਼੍ਰੀ ਗੁਰੂ। ਆਦਿ ਸੱਚ ਬੋਲੋ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਪਹਿਲਾ ਸੱਸਾ ਸਤਨਾਮ ਦਾ ਕਹਿੰਦਾ ਸੱਚੇ ਬੰਦੇ ਨਾਲ ਯਾਰੀ ਲਾਇਓ, ਸੱਚੇ ਦੇ ਨਾਲ ਖੜੋਇਓ। ਤੇ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਬਾਬਾ ਅਮਰੀਕ ਸਿੰਘ ਸਾਹਿਬ ਜੀ, ਜਰਨਲ ਸੁਬੇਗ ਸਿੰਘ ਸਾਹਿਬ ਜੀ, ਬਾਬਾ ਠਾਰਾ ਸਿੰਘ ਸਾਹਿਬ ਜੀ ਸੱਚੇ ਦੇ ਨਾਲ ਖੜੋਤੇ ਸੀ, ਸੱਚੇ ਦੇ ਘਰ ਚਲੇ ਗਏ, ਰਹਿੰਦੀ ਦੁਨੀਆ ਤੱਕ ਸਿਜਦੇ ਹੋਣੇ ਸਿਜਦੇ। ਸੱਸਾ ਕਹਿੰਦਾ ਸੱਚ ਬੋਲੋ, ਸੱਚ ਸੁਣੋ, ਸੱਚੇ ਨਾਲ ਖੜੋ। ਸਾਹਿਬਜ਼ਾਦਿਆਂ ਸੱਚ ਬੋਲਿਆ। ਅੱਜ ਬਹੁਤੇ ਵਿਦਵਾਨ ਵੀ ਡਰਦੇ ਨੇ ਸੱਚ ਤੋਂ। ਉਹ ਕਹਿੰਦੇ ਪਹਿਲਾ ਸੱਸਾ ਕਹਿੰਦਾ ਸੱਚ ਬੋਲ, ਤੱਤਾ ਕਹਿੰਦਾ ਤਿਆਗੀ ਹੋ ਜਾ। ਆਪਾਂ ਵਾਹਿਗੁਰੂ ਤੱਕ ਪਹੁੰਚਣਾ ਨਾ। ਸੱਸਾ ਕਹਿੰਦਾ ਸੱਚ ਬੋਲ, ਸੱਚ ਕਮਾ, ਸੱਚਿਆਂ ਦੇ ਨਾਲ ਵਿਆਹ ਕਰ, ਤੇ ਤੱਤਾ ਕਹਿੰਦਾ ਤਿਆਗੀ ਹੋ ਜਾ। ਆਖੋ ਸਤਨਾਮ ਸ੍ਰੀ। ਸੋ ਸ੍ਰੀਮਾਨ ਮਹਾਂਪੁਰਖ ਆਸਲਾਂ ਤੋਂ ਬਾਬਾ ਸੋਢੀ ਸਿੰਘ ਸਾਹਿਬ ਜੀ ਪਹੁੰਚੇ ਜਥੇ ਸਮੇਤ, ਜੀ ਆਇਆਂ। ਬੜੇ ਪਿਆਰੇ ਮਹਾਂਪੁਰਖ ਨੇ, ਮਹਾਰਾਜ ਨੇ ਪਿਛਲੇ ਭਾਗਾਂ ਦੀ ਕਮਾਈ ਜਗਾਈ ਹੈ, ਕਿਉਂਕਿ ਇਹ ਪਦਵੀਆਂ ਦਰਗਾਹੋਂ ਹੀ ਬਖਸ਼ਿਸ਼ ਹੁੰਦੀਆਂ ਨੇ। ਤੋ ਇਸ ਕਰਕੇ ਸੱਸਾ ਸੱਚ ਤੇ ਤੱਤਾ ਤਿਆਗੀ ਹੋ ਜਾ। ਇੱਥੋਂ ਤੱਕ ਤਿਆਗ ਕਰਦੇ ਵੀ ਆ ਸਰੀਰ ਵੀ ਤੇਰਾ ਆਪਣਾ ਨਹੀਂ। ਬੋਲੋ ਸਤਨਾਮ ਸ੍ਰੀ। ਤੇ ਜਦੋਂ ਬੰਦੇ ਨੂੰ ਇੰਨੀ ਸਮਝ ਆ ਗਈ ਵੀ ਸਰੀਰ ਵੀ ਮੇਰਾ ਆਪਣਾ ਨਹੀਂ ਹੈ, ਤੇ ਫਿਰ ਕੇਸਾਂ ਦੀ ਬੇਅਦਬੀ ਕਰੋਗੇ? ਬੋਲੋ ਸਤਨਾਮ। ਨਹੀਂ ਕਰੋਗੇ ਨਾ। ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਨਹੀਂ ਰਹਿਣਾ, ਆ ਸਰੀਰ ਨੇ ਨਹੀਂ ਰਹਿਣਾ, ਸਤਨਾਮ ਦੇ ਅਰਥ ਹੋ ਰਹੇ, ਧਿਆਨ ਨਾਲ ਸਰਵਣ ਕਰਿਓ ਵੀ ਸੱਸਾ ਸੱਚ ਬੋਲੋ, ਸੱਚ ਸੁਣੋ, ਸੱਚਿਆਂ ਦੇ ਨਾਲ ਬੈਠਿਆ ਉੱਠਿਆ ਕਰੋ, ਤੇ ਤੱਤਾ ਤਿਆਗੀ ਹੋ ਜਾਓ। ਇੱਥੋਂ ਤੱਕ ਤਿਆਗ ਕਰ ਦਿਓ ਵੀ ਤੁਹਾਡਾ ਸਰੀਰ ਵੀ ਤੁਹਾਡਾ ਆਪਣਾ ਨਹੀਂ। ਇਹ ਉਹਨਾਂ ਦੀਆਂ katha ਵਾ ਜਿਹੜੇ ਟੈਂਕਾਂ ਤੋਪਾਂ ਦੇ ਅੱਗੇ ਛਾਤੀਆਂ ਤਾਣ ਕੇ ਖੜੋ ਗਏ, ਐਵੇਂ ਨਹੀਂ ਖੜੋ ਗਏ, ਉਹ ਤਿਆਗੀ ਸੀ। ਅੱਜ ਕਿਹੜਾ ਬਾਬਾ ਜਿਹਨੂੰ 1 ਅਰਬ ਅਮਰੀਕਨ ਡਾਲਰ ਮਿਲਦਾ ਹੋਵੇ ਤੇ 45 ਮੁਲਕਾਂ ਦਾ ਰੈੱਡ ਪਾਸਪੋਰਟ ਮਿਲਦਾ ਹੋਵੇ, ਮਿੰਟ ਨਾ ਲਾਵੇ। ਉਸ ਮਰਦ ਦਾ ਅੰਦਰ ਕਿੰਨਾ ਕੁ ਸਤਨਾਮ ਵਾਹਿਗੁਰੂ ਚ ਭਿੱਜ ਗਿਆ ਹੋਵੇਗਾ ਕਿ 4-5 ਬੰਦੇ ਪਹਿਲਾਂ ਗਏ, 15 ਬੰਦੇ ਬਾਅਦ ਚ ਗਏ। ਜਨਰਲ ਕੁਲਦੀਪ ਬਰਾੜ ਕਹਿੰਦਾ, ਜਿਨ੍ਹਾਂ ਨੂੰ ਅਸੀਂ ਆਖਿਆ ਸੰਤ ਜੀ ਨੂੰ ਮਨਾਓ ਜਿੱਦਾਂ ਵੀ ਹੋ ਸਕਦਾ ਹੈ, ਪਰ ਕਹਿੰਦੇ ਇਦਾਂ ਦੀ ਰੂਹ, ਉਹ ਬੰਦਾ ਦੁਸ਼ਮਣ ਹੈ। ਜਦੋਂ ਆਪਣਾ ਕੋਈ ਸਿਫਤ ਕਰੇ ਤੇ ਆਪਾਂ ਕਹਿਣਾ ਆਪਦੀ ਸਿਫਤ ਆਪ ਕਰਦੇ ਐ। ਜਦੋਂ ਬਗਾਨਾ ਸਿਫਤ ਕਰਨ ਦਿਆ ਏ, ਉਹ ਕਹਿੰਦਾ ਮੈਂ ਉਹ ਬੰਦਾ ਜਿਹਦੇ ਥੱਲੇ 1.5 ਲੱਖ ਇੰਡੀਅਨ ਆਰਮੀ ਖੜੋਤੀ ਹੈ, ਪਰ ਮੈਂ ਨਹੀਂ ਇਦਾਂ ਦਾ ਬਾਬਾ ਵੇਖਿਆ ਵੀ ਜਿਹੜਾ ਇੰਨਾ ਭਿੱਜ ਗਿਆ ਹੋਵੇ, ਐਡੀ ਵੱਡੀ ਆਫਰ ਆਉਂਦੀ ਹੋਵੇ 1 ਅਰਬ ਅਮਰੀਕਨ ਡਾਲਰ, ਇੱਧਰ ਨਹੀਂ। ਤੇ ਕਹਿੰਦੇ ਸੰਤਾਂ ਨੇ ਆਖਿਆ ਸੀ ਸਭ ਤੋਂ ਉੱਚੇ ਪੈਸੇ ਐ ਇਹ ਗੁਰੂ ਰਾਮਦਾਸ ਜੀ ਐ।
ਵੱਡਾ ਕੌਣ ਹੈ ਦੋਵਾਂ ਚੋਂ, ਪੈਸਾ ਵੱਡਾ ਕਿ ਗੁਰੂ ਰਾਮਦਾਸ? ਤੇ ਉਹਨਾਂ ਘਗਿਆ ਕੇ ਆਖਿਆ, ਕਹਿੰਦੇ ਵੱਡਾ ਤੇ ਫਿਰ ਗੁਰੂ ਰਾਮਦਾਸ ਆ। ਫਿਰ ਕਹਿੰਦੇ ਚੱਕੋ ਆਪਣੇ ਤੋੜੇ ਬੋਰੇ ਤੇ ਤੁਰਦੇ ਬਣੋ। ਜਨਰੇਟਰ ਚੋਂ ਤੇਲ ਕੱਢ ਕੇ ਮੂੰਹ ਕਾਲੇ ਕਰਕੇ ਬਾਹਰ ਭੇਜਿਆ ਸੀ, ਆਖੋ ਸਤਨਾਮ। ਕਹਿੰਦੇ ਸਾਨੂੰ ਖਰੀਦਣਾ ਹੈ, ਅੱਜ ਇਹ katha ਕਿਤੇ ਸਾਡੇ ਅੰਦਰ ਵੀ ਚੱਲ ਜੇ। ਸਾਡੀ ਕੌਮ ਹੱਥ ਜੋੜ ਕੇ ਅਰਦਾਸ ਕਰੋ ਕਿਤੇ ਇੱਕ ਨਿਸ਼ਾਨ ਸਾਹਿਬ ਥੱਲੇ ਆ ਜਾਈਏ, ਕਿਤੇ ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ, ਬਾਬਾ ਵਿਨੋਦ ਸਿੰਘ, ਬਾਬਾ ਬਾਜ ਸਿੰਘ, ਬਾਬਾ ਸ਼ਾਮ ਸਿੰਘ ਅਟਾਰੀ। ਇੱਕ ਪਾਸਿਓਂ ਆਵਾਜ਼ ਪੈਂਦੀ, ਜਰਨੈਲ ਉਸੇ ਵੇਲੇ ਘੋੜਿਆਂ ਤੇ ਕਾਠੀਆਂ ਰਕਾਬਾਂ 'ਚ ਪੈਰ ਪਾਉਂਦੇ ਸੀ। ਅੱਜ ਪਤਾ ਨਹੀਂ ਕਿੱਧਰ ਤੁਰੇ ਫਿਰਦੇ ਆਪਾਂ, ਆਖੋ ਸਤਨਾਮ। ਇੱਕ ਦੂਜੇ ਦਾ ਵਿਰੋਧ ਕਰੀ ਜਾਂਦੇ। ਜਿਹੜਾ ਪਹਿਲਾ ਵਿਚਾਰ ਕਰਕੇ ਗਿਆ, ਦੂਜੇ ਨੇ ਉੱਤੇ ਤਵਾ ਲਾ ਦੇਣਾ, ਤੀਜੇ ਨੇ ਉੱਤੇ ਲਾ ਦੇਣਾ, ਤੇ ਕਹਿੰਦੇ ਹੋਏ ਇਕੱਤਰ ਮਿਲੋ ਮੇਰੇ ਭਾਈ। ਸਤਨਾਮ ਦੀ ਬਾਤ ਆਪਾਂ ਕਰ ਰਹੇ। ਸੱਸਾ ਕਹਿੰਦਾ ਸੱਚ ਬੋਲ, ਸੱਚਿਆਂ ਕੋਲ ਬਹਿ, ਸੱਚੇ ਦੀ ਗੱਲ ਕਰ ਤੇ ਸੱਚਾ ਬਣ ਜਾ। ਤੱਤਾ ਕਹਿੰਦਾ ਤਿਆਗੀ ਹੋ ਜਾ, ਕਦੇ ਵੀ ਇਸ ਸਰੀਰ ਦਾ ਮਾਣ ਨਾ ਕਰੀਂ ਵੀ ਇਹਨੇ ਕੱਲ ਨੂੰ ਹੋਣਾ ਏ ਜਾਂ ਨਹੀਂ ਹੋਣਾ। ਆ ਕਿੰਨੇ ਹੱਥ ਪੈਰ ਗੋਰੇ ਚਿੱਟੇ ਸਰੂਪ। ਕਬੀਰ ਸਾਹਿਬ ਕਹਿੰਦੇ ਜਦੋਂ ਮੌਤ ਆਈ, ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ, ਇਹੋ ਜੱਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਜਦੋਂ ਬੰਦੇ ਨੂੰ ਤਿਆਗ ਆਉਂਦਾ ਹੈ ਨਾ, ਤੁਸੀਂ ਭਰਵੱਟੇ ਦਾੜੇ ਮੁੰਨਣ ਦੀ ਗੱਲ ਕਰਦੇ, ਗੁਸਤਾਖੀ ਮਾਫ, ਕੋਈ ਗੁੱਸਾ ਨਾ ਕਰ ਲਿਓ, ਸਤਨਾਮ ਦੇ ਅਰਥ ਹੋ ਰਹੇ। ਜਦੋਂ ਤੁਸੀਂ ਤਿਆਗੀ ਹੋ ਜਾਓਗੇ, ਐਟੋਮੈਟਿਕ ਹੀ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ ਵੀ ਤੁਸੀਂ ਸਿੱਖੀ ਕੇਸ ਸੰਭਾਲੋ, ਤੁਸੀਂ ਆਪੇ ਸਿੱਖੀ ਸਰੂਪ ਚ ਆ ਜਾਣਾ। ਤੇ ਜਦੋਂ ਦੋ ਚੀਜ਼ਾਂ ਆਉਣਗੀਆਂ, ਸੱਚ ਪਤਾ ਲੱਗੂਗਾ। ਪਤਾ ਕਿੱਥੋਂ ਲੱਗਣਾ? ਸੱਚੇ ਕੋਲ ਬੈਠਿਆਂ। ਤੇ ਅਸੀਂ ਤੇ ਜਿਹੜੇ ਕਮਰੇ 'ਚ ਅਖੰਡ ਪਾਠ ਚੱਲਦਾ, ਉਹ ਕਮਰੇ 'ਚ ਜਾਂਦੇ ਹੀ ਨਹੀਂ, ਆਖੋ ਸਤਨਾਮ। ਉੱਥੇ ਰੁਕਣਾ ਪੈਣਾ ਹੈ ਨਾ। ਸਾਡੇ ਬਹੁਤ ਨੌਜਵਾਨ ਵੀਰ ਮੋਨੇ ਸੀ, ਦਾੜੇ ਕੱਟੇ ਸੀ। ਆਪਾਂ ਅੰਮ੍ਰਿਤਪਾਲ ਦੀ ਗੱਲ ਕਰਦੇ ਨਾ, ਸੱਚਾਈ ਹੈ ਵੀ ਜਦੋਂ ਕਿਸੇ ਨੂੰ ਗਾਈਡੈਂਸ ਮਿਲਦੀ ਆ ਨਾ, ਸਾਡੇ ਭੁੱਲੇ ਹੋਏ ਵੀਰ ਜਿਹੜੇ ਕਿਤੇ ਆ ਮਰਿਆਂ ਮੁਰਿਆਂ ਦੀਆਂ ਜਗ੍ਹਾ ਤੇ ਗਾਉਣ ਵਾਲੀਆਂ ਲਾ ਲਾ ਤੁਸੀਂ ਖਰਾਬ ਕੀਤੇ ਨਾ ਪੈਸੇ, ਉਹ ਬੱਚਿਆਂ ਨੂੰ ਜਦੋਂ ਇੱਧਰੋਂ ਚੰਗਾ ਭਵਿੱਖ ਨਜ਼ਰ ਆਉਣ ਲੱਗਾ, ਉਹਨਾਂ ਦੇ ਆਪੇ ਹੀ ਦਮਾਲੇ ਵੱਜਣੇ। ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਣੀ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜਦੋਂ ਸੱਚ ਪਤਾ ਲੱਗਦਾ ਤੇ ਬੰਦੇ ਦੇ ਅੰਦਰੋਂ ਹੌਕਾ ਨਿਕਲਦਾ, ਤਿਆਗ ਪੈਦਾ ਹੁੰਦਾ ਏ। ਜਦੋਂ ਬੰਦੇ ਅੰਦਰ ਤਿਆਗ ਜਨਮ ਲੈਂਦਾ ਏ ਤੇ ਫਿਰ ਉਹਦੀ ਮਾਂ ਵਾ ਨਿਮਰਤਾ। ਨਿਮਰਤਾ ਆਉਣੀ ਸ਼ੁਰੂ ਹੋ ਜਾਂਦੀ ਹੈ। ਹੱਥ ਜੁੜਨੇ, ਗਲ 'ਚ ਪਰਨਾ ਪੈ ਗਿਆ। ਜਦੋਂ ਤਿੰਨ ਅੱਖਰ ਇਕੱਠੇ ਹੋ ਗਏ, ਸੱਸਾ, ਤੱਤੇ ਨੂੰ ਸਿਹਾਰੀ ਤੇ ਨੰਨੇ ਨੂੰ ਕੰਨਾ ਨਾ, ਨਿਮਰਤਾ ਆ ਗਈ, ਮਰ ਗਿਆ। ਉਦੋਂ ਨਾਮ ਚੱਲ ਪਿਆ ਤੇ ਮੰਮਾ ਸ਼ਬਦ ਕਹਿੰਦਾ ਮਿਹਰ ਹੋ ਗਈ। ਬੋਲੋ ਸਤਨਾਮ।
ਆਈ ਸਤਨਾਮ। ਜਦੋਂ ਚਾਰ ਚੀਜ਼ਾਂ ਹੋਣਗੀਆਂ, ਸੱਚ ਹੋਊਗਾ, ਤਿਆਗ ਹੋਊਗਾ, ਨਾਮ ਤੇ ਨਿਮਰਤਾ ਤੇ ਬਾਪੂ ਦੀ ਮਿਹਰ ਨਾਲ ਹੋਊਗੀ, ਤੇ ਫਿਰ ਚੌਂਕੜਾ ਲੱਗਣਾ। ਓਨਾ ਚਿਰ ਜਿੰਨਾ ਮਰਜ਼ੀ ਮੈਂ ਤੁਹਾਨੂੰ ਜਪਾਲਾਂ katha ਕਰ ਜਾਂ, ਤੁਹਾਨੂੰ ਹੀ ਕਹਿਣਾ ਬਾਬੇ ਨੇ ਕੀ ਕਹਿਤਾ। ਐਸੇ ਸਾਧੂ ਸੀ, ਮਹਾਂਪੁਰਖਾਂ ਦੀ ਗੱਲ ਕਰ ਰਿਹਾ ਦਸਵੇਂ ਦੁਆਰੇ ਦੀ, ਵੀ ਉਹਨਾਂ ਨੇ katha kirtan ਸੁਣਿਆ। ਉਹ ਸਿੱਧਾ ਸਾਦਾ ਬੰਦਾ ਸੀ। ਆ ਕੋਠੀ ਰੱਬ ਨੇ ਬਣਾਈ ਆ, ਇਹਨੂੰ 9 ਦਰਵਾਜ਼ੇ ਲਾਤੇ ਤੇ 3.5 ਕਰੋੜ ਰੌਸ਼ਨਦਾਨ ਲਾਇਆ। ਆਖੋ ਸਤਨਾਮ। ਆਪਣੇ ਸਰੀਰ ਤੇ ਇੱਕ ਇੱਕ ਰੋਮ 3.5 ਕਰੋੜ ਆ। ਜਦੋਂ ਪੱਖਾ ਚੱਲਦਾ ਠੰਡੀ ਹਵਾ ਇਹਨਾਂ ਰੋਮਾਂ ਰਾਹੀਂ ਬਾਡੀ 'ਚ ਜਾਂਦੀ ਆ ਨਾ, ਆਪਾਂ ਕਹੀਦਾ ਵਾਹ ਇੱਥੇ ਏਸੀ ਲੱਗਾ ਵੀ, ਬਾਹਰ ਤੇ ਗਰਮੀ ਹੈ। ਇਹ ਸਾਡੇ ਰੌਸ਼ਨਦਾਨ ਹੈ। 9 ਦਰਵਾਜ਼ੇ ਹੈ ਕੋਠੀ ਦੇ, 10ਵਾਂ ਗੁਪਤ ਰਖਾਇਆ। ਜੇ ਕੋਈ ਬੰਦਾ ਵੀ ਕੋਠੀ ਪਾਉਂਦਾ, ਉਹਦੇ ਰਿਸ਼ਤੇਦਾਰ ਆਏ ਹੋਣ, ਡਰਾਇੰਗ ਰੂਮ, ਕਿਚਨ, ਲੌਬੀ ਸਾਰਾ ਫਲਾਣ ਢੀਂਗ ਵਿਖਾ ਦੇਗਾ, ਪਰ ਜਿਹੜੀ ਲੰਬਾਰੀ 'ਚ 20 ਲੱਖ ਰੁਪਈਆ ਪਿਆ, ਕਦੇ ਕਦੇ ਕਿਹਾ ਵੀ ਇਹ ਕਮਰੇ 'ਚ ਮੇਰਾ 20 ਲੱਖ ਆ? ਨਹੀਂ ਦੱਸੋਗੇ। ਮਹਾਰਾਜ ਕਹਿੰਦੇ 9 ਦੁਆਰੇ ਪ੍ਰਗਟ ਕੀਏ ਇਸ ਕੋਠੀ ਤੇ 10ਵਾਂ ਉਹ ਗੁਪਤ ਹੈ, ਜਿੱਥੇ ਮਹਾ ਸ਼ਾਂਤੀ, ਆਨੰਦ, ਦੁਨੀਆ ਦੀ ਭਟਕਣ ਖਤਮ ਆ। ਉਹ ਕਹਿੰਦੇ ਕਿੱਦਾਂ ਲੱਭੂਗਾ? ਗੁਰਦੁਆਰੇ ਭਾਵਨੀ। ਭਾਵਨੀ ਕੀ ਹੈ? ਸਵੇਰੇ ਜਾ ਕੇ ਨਿਤਨੇਮ ਕਰ ਤੇ ਜੋੜਾ ਘਰ ਚ ਅੱਧਾ ਘੰਟਾ ਲਾਓ, ਆਖੋ ਵਾਹਿਗੁਰੂ। ਫਿਰ ਜਾ ਕੇ ਬਾਬਾ ਜੋਧ ਭਾਈ ਕਦਾਰਾ ਜੀ ਇਸ ਥਾਂ ਖਡੂਰ ਸਾਹਿਬ ਆਏ ਸੀ ਨਾ ਗੁਰੂ ਅਮਰਦਾਸ, ਚਿੱਟਾ ਦਾੜਾ ਤੇ ਝੋਲੀ ਕਰਕੇ ਕਹਿੰਦੇ ਮਾਤਾ ਖੀਵੀ ਨੂੰ, ਮਾਂ ਮੈਨੂੰ ਵੀ ਕੋਈ ਸੇਵਾ ਦੇ ਦਿਓ। ਉਹਨਾਂ ਕਿਹਾ ਬਾਬਾ ਤੂੰ ਬਜ਼ੁਰਗ ਹੈ, ਕੋਈ ਸੌਖੀ ਜਿਹੀ ਸੇਵਾ ਲੈ ਲਾ। ਤੇ ਮਹਾਂਪੁਰਖ ਗੁਰੂ ਅਮਰਦਾਸ ਰੱਬ ਜੀ ਕਹਿਣ ਲੱਗੇ, ਮਾਂ ਮੇਰਾ ਸਰੀਰ ਜ਼ਰੂਰ ਬੁੱਢਾ ਏ, ਪਰ ਮੇਰਾ ਪਿਆਰ ਜਵਾਨ ਹੈ। ਆਖੋ ਸਤਨਾਮ ਸ੍ਰੀ। ਮੇਰਾ ਪਿਆਰ ਜਵਾਨ ਹੈ ਤੇ ਮੈਨੂੰ ਉਹ ਸੇਵਾ ਦਿਓ। ਕਹਿੰਦੇ ਫਿਰ ਆਪੇ ਲੈ ਲਓ। ਕਹਿੰਦੇ ਦੋ ਸੇਵਾ ਦੇ ਦਿਓ, ਇੱਕ ਤੇ ਆ ਗਾਗਰ ਫੜਾ ਦਿਓ ਤੇ ਦੂਜਾ ਗੁਰੂ ਅੰਗਦ ਸਾਹਿਬ ਦੇ ਬਸਤਰ ਜਿਹੜੇ ਉਹ ਮੈਂ ਧੋਇਆ ਕਰਾਂਗਾ। ਗੱਜ ਕੇ ਆਖੋ ਸਤਨਾਮ। ਗੁਰਦੁਆਰੇ ਲਾਏ ਭਾਵਨੀ। ਜਦੋਂ ਭਾਵਨੀ ਬਣੂਗੀ ਨਾ, ਜੋੜੇ ਘਰ 'ਚ ਬਵਾਂਗੇ, ਜੂਠੇ ਬਰਤਨ ਮਾਂਜਾਂਗੇ। ਮੈਂ ਅੱਜ ਸਾਂਝ ਪਾਉਣੀ, ਮਹਾਂਪੁਰਖ ਬੈਠੇ ਐ, ਮੇਰੇ ਦਾੜਾ ਨਹੀਂ ਸੀ ਆਉਂਦਾ ਤੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਹੁੰਦੇ ਸੀ ਤੇ ਸ੍ਰੀਮਾਨ ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖ, ਤੇ ਉਹਨਾਂ ਕੋਲ ਜਾਈਦਾ ਤੇ ਬਾਬਾ ਜੀ ਨੂੰ ਮੈਂ ਕਿਹਾ ਜੀ ਦਾੜਾ ਨਹੀਂ ਆਉਂਦਾ, ਤੇ ਬਾਬਾ ਜੀ ਹੱਸ ਕੇ ਕਹਿੰਦੇ ਜਿਨ੍ਹਾਂ ਦੇ ਆਏ ਉਹ ਕਿਹੜਾ ਰੱਖਣ ਦੇ ਆ। ਕਹਿੰਦੇ ਚੰਗਾ ਵਾ ਸਗੋਂ ਜ਼ਰੂਰ ਨਾਈ ਨੂੰ ਦੇਣਾ 200। ਤੇ ਮੇਰੀਆਂ ਅੱਖਾਂ ਭਰ ਗਈਆਂ। ਮੈਂ ਕਿਹਾ ਜੀ ਮੈਂ ਤੇ ਬੁਰਾ ਬੜਾ ਲੱਗਦਾ, ਖੋਦਾ ਬੰਦਾ ਬੁਰਾ ਲੱਗਦਾ ਆ, ਬੀਬੀਆਂ ਨੂੰ ਮਹਾਰਾਜ ਨੇ ਨਹੀਂ ਦਾੜਾ ਦਿੱਤਾ।
ਮਰਦਾਂ ਨੂੰ ਦਾੜਾ ਦਿੱਤਾ, ਸ਼ੇਰਨੀ ਦੇ ਦਾੜਾ ਨਹੀਂ, ਸ਼ੇਰ ਦੇ ਦਾੜਾ ਏ। ਕਲਗੀ ਕੁੱਕੜ ਦੇ, ਕੁਕੜੀ ਦੇ ਨਹੀਂ। ਪਰ ਸਾਡੇ ਨਾਲੋਂ ਤੇ ਉਹੀ ਚੰਗੇ। ਕਦੇ ਸ਼ੇਰ ਗਿਆ ਨਾਈ ਕੋਲੇ ਵੀ ਮੈਨੂੰ ਸ਼ੇਰਨੀ ਬਣਾ ਦੇ, ਗੁਸਤਾਖੀ ਮਾਫ। ਕਦੇ ਕੁੱਕੜ ਗਿਆ ਨਾਈ ਕੋਲੇ ਵੀ ਮੈਨੂੰ ਕੁਕੜੀ ਬਣਾ ਦੇ। ਉਹ ਤੁਸੀਂ ਕਦੋਂ ਜਾਗੋਗੇ? ਹੁਣ ਤਾਂ ਗਾਲਾਂ ਕੱਢਣਗੇ ਪੱਕੀਆਂ, ਆਖੋ ਸਤਨਾਮ। ਬਹੁਤ ਮੋਟੀਆਂ ਮੋਟੀਆਂ ਬਾਬੇ ਨੂੰ, ਕੋਈ ਗੱਲ ਨਹੀਂ, ਸਾਨੂੰ ਗਾਲਾਂ ਨਾਲ ਸਰ ਜਾਂਦਾ। ਕਮੈਂਟਾਂ 'ਚ ਵੀ ਬੜਾ ਕੁਝ ਕਹਿੰਦੇ ਲੋਕੀ, ਤੇ ਮੇਰੇ ਨਾਲ ਦੇ ਕਹਿੰਦੇ ਬਾਬਾ ਜੀ ਚੰਗੀ ਵਧਾਈ ਮਿਲ ਰਹੀ। ਉਹ ਮੈਂ ਕਿਹਾ ਆਪਾਂ ਨੂੰ ਤੇ ਗੱਲਾਂ ਹੀ ਹੋ ਰਹੀਆਂ, ਸੱਚ ਬੋਲਣ ਵਾਲਿਆਂ ਨੂੰ ਤਵੀ ਤੇ ਬਿਠਾਇਆ, ਸਿਰ 'ਚ ਰੇਤਾ ਵੀ ਪਾਇਆ ਈ, ਚਰਖੜੀ ਤੇ ਚਾੜਤਾ ਈ। ਚਾਂਦਨੀ ਚੌਂਕ ਕੱਲ੍ਹ ਹਾਜ਼ਰੀ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ 'ਚ ਸ਼ੀਸ਼ਗੰਜ ਸਾਹਿਬ, ਉੱਥੇ ਵੀ ਇਹ ਬਚਨ ਕੀਤਾ, ਜਿਨ੍ਹਾਂ ਨੇ ਸੱਚ ਤੇ ਬੋਲਣਾ ਉਹਨਾਂ ਨੂੰ ਚਾਂਦਨੀ ਚੌਂਕ 'ਚ ਭਰੀ ਦੁਨੀਆ ਦੇ ਵਿੱਚ ਉਹਨਾਂ ਦੇ ਸੀਸ ਨੂੰ ਉਤਾਰ ਦਿੱਤਾ ਗਿਆ। ਇਹ ਕੋਈ ਛੋਟੀ ਗੱਲ ਨਹੀਂ, ਸੱਚ ਬੋਲਣ ਵਾਸਤੇ ਤਲੀ ਤੇ ਰੱਖਣਾ ਪੈਣਾ। ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਸੀ, ਉਹਨਾਂ ਦੀ ਮੈਂ ਇੱਕ ਰਿਕਾਰਡਿੰਗ ਸੁਣੀ ਲੜੀਵਾਰ katha ਗੁਰੂ ਗ੍ਰੰਥ ਸਾਹਿਬ ਦੀ। ਉਹ ਕਹਿੰਦੇ ਜਿਹਨੇ ਗੁਰੂ ਸਾਹਿਬ ਦੀ ਲੜੀਵਾਰ katha ਕਰਨੀ, ਸੱਚ ਸੁਣਾਉਣਾ ਲੋਕਾਂ ਨੂੰ, ਆਪਣਾ ਖੱਫਣ ਆਪਣੀ ਗੱਡੀ 'ਚ ਰੱਖੋ। ਉਹ ਬੰਦਾ ਮਤਾ ਸੋਚੇ ਵੀ ਮੈਂ ਦੁਨੀਆ ਦੇ ਸੁੱਖ ਲਊਂਗਾ, ਸੱਚ ਦੀ ਉਮਰ ਥੋੜੀ ਆ। ਸੋ ਭਾਗਾਂ ਵਾਲਿਓ, ਇਸ ਕਰਕੇ ਜਿਤਨੇ ਵੀ ਰੱਬ ਦੇ ਪਿਆਰੇ ਨੇ, ਰੱਬ ਦੀਆਂ ਰੰਗੀਆਂ ਰੂਹਾਂ ਨੇ, ਗੁਰਦੁਆਰੇ ਲਾਏ ਭਾਵਨੀ ਇੱਕ ਨਾ ਦਸਵਾਂ ਦਵਾਰ ਦਿਖਾਇਆ। ਇਹ ਕਿਤੇ ਸੌਖੀ ਖੇਡ ਨਹੀਂ। ਮਹਾਂਪੁਰਖਾਂ ਨੂੰ ਉਹ ਜ਼ਿਮੀਂਦਾਰ ਕਹਿੰਦਾ, ਉਹਨੇ ਸਾਰੀ katha ਸੁਣੀ। ਐਦਾਂ ਤੁਹਾਡੇ ਵਰਗਾ ਪ੍ਰੇਮੀ ਸੀ, ਰੋਜ਼ ਜਾਂਦਾ ਰਹਿੰਦਾ ਸੀ ਸਮਾਗਮਾਂ 'ਚ, ਤੇ ਉਹਨੇ ਆਖਿਆ ਬਾਬਾ ਜੀ ਵੀ ਮੈਂ ਰਾਗੀ ਵੀ ਸੁਣੇ, ਢਾਡੀ ਵੀ ਸੁਣੇ, kirtan ਵਾਲੇ ਵੀ ਸੁਣੇ, ਕਈ ਡੂੰਘੇ ਵਿਦਵਾਨ ਵੀ ਸੁਣੇ, ਮੈਨੂੰ ਉਹ ਚੀਜ਼ ਦੱਸੋ ਵੀ ਜਿੱਥੇ ਸਮਾਧੀ ਲੱਗ ਜੇ। ਇੱਕ ਮਹਾਂਪੁਰਖ ਬਚਨ ਕਰ ਰਹੇ ਸੀ ਵੀ ਗੁਰੂ ਅਮਰਦਾਸ ਮਹਾਰਾਜ ਜੀ ਇੱਕ ਸਾਹ ਦੇ ਵਿੱਚ 72 ਵਾਰੀ ਵਾਹਿਗੁਰੂ ਕਹਿੰਦੇ ਹੁੰਦੇ ਸੀ। ਆਖੋ ਸਤਨਾਮ। ਕਿੱਡੀ ਵੱਡੀ ਅਰਾਧਨਾ ਹੋਵੇਗੀ। ਮੈਂ ਉਸੇ ਵੇਲੇ ਨਾ katha ਸੁਣ ਕੇ ਮੈਂ ਕਿਹਾ ਮੈਂ ਵੀ ਕਰਕੇ ਵੇਖਾਂ, ਤੁਸੀਂ ਵੀ ਕਰਕੇ ਵੇਖੋ ਇੱਕ ਸਾਹ ਦੇ ਵਿੱਚ ਕਿੰਨੀ ਵਾਰੀ ਬੋਲਦੇ ਭਲਾ। ਜਿਹੜੀ ਵੀਰ ਜੀ katha ਕਰ ਗਏ ਨਾ ਮਨ ਦੀ, ਮਨ ਨਹੀਂ ਟਿਕਦਾ, ਮਨ ਭਟਕਦਾ ਰਹਿੰਦਾ ਏ, ਰਾਤ ਨੂੰ ਸੁਪਨੇ ਗੰਦੇ ਮੰਦੇ ਆਉਂਦੇ ਐ, ਬੈਠੇ ਇੱਥੇ ਹੁੰਦੇ, ਇਹਦਾ ਸਾਰਾ ਪੁਆੜਾ ਇਹੀ ਹੈ, ਰਜੋ ਤਮੋ ਸਤੋ। ਤੇ ਮਹਾਰਾਜ ਸਾਹਿਬ ਇਦਾਂ ਟੇਕੇ ਨਾ ਇੱਕੇ ਸਾਹ ਚ ਵਾਹਿਗੁਰੂ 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 ਵਾਹਿਗੁਰੂ, ਇੰਨਾ ਕੀ ਮੇਤੋਂ ਤੇ ਹੋਇਆ ਜੀ। ਕਹਿੰਦੇ ਇੰਨੀ ਸਾਧਨਾ ਸੀ ਸਾਹਿਬ ਗੁਰੂ ਅਮਰਦਾਸ ਮਹਾਰਾਜ ਜੀ ਦੀ, ਇੱਕ ਸਾਹ ਦੇ ਵਿੱਚ 72 ਵਾਰੀ ਵਾਹਿਗੁਰੂ।
ਕਿੰਨੀ ਅਰਾਧਨਾ ਹੋ ਗਈ, ਕਿੰਨਾ ਆਪਣੇ ਆਪ ਨੂੰ ਉਹਨਾਂ ਨੇ ਬਖਸ਼ਿਸ਼ ਦੇ ਪਾਤਰ ਬਣਾਇਆ। ਜਦੋਂ ਇੱਕ ਸਾਹ ਦੇ ਵਿੱਚ 72 ਵਾਰੀ ਕਿੱਥੇ ਪਹੁੰਚ ਜਾਂਦਾ ਸਾਹ, ਸਮਾਧੀ ਤਾਂ ਲੱਗਣੀ ਆ। ਫਿਰ ਮਨ ਜਿਹੜਾ ਭੜਕਦਾ ਫਿਰਦਾ, ਇਹਨੇ ਸੁੰਨ ਮੰਡਲ 'ਚ ਜਾਣਾ ਏ ਤੇ ਫਿਰ ਭਾਵਨੀ ਬਣ ਜਾਣੀ। ਤੇ ਉਹ ਬਾਬਾ ਹਜ਼ਾਰਾ ਸਿੰਘ ਮਹਾਂਪੁਰਖ ਬੈਠੇ, ਜੋ ਸੁਣਿਆ ਬਚਨ, ਤੇ ਉਹ ਕਹਿੰਦਾ ਵੀ ਮੈਨੂੰ ਬਾਬਾ ਜੀ ਦਸਵਾਂ ਵਿਖਾਓ। ਆਖੋ ਸਤਨਾਮ। ਬਹੁਤੀਆਂ katha 'ਚ ਮੈਂ ਖਲਾਰਾ ਨਾ ਪਾਵਾਂ, ਗਿਆਨੀ ਜੀ ਹੋਣਾ ਵੀ ਸਮਾਂ ਲਾਉਣਾ, ਵੀ ਸੌਖੇ ਤਰੀਕੇ 'ਚ ਮੈਂ ਗੱਲ ਕਰਦਾ। ਮੇਰੇ ਵਰਗਾ kathavachak 1.5 ਘੰਟਾ ਸੰਗਤ ਨੂੰ ਮੱਥਾ ਮਾਰੇ ਤੇ ਪਤਾ ਨਹੀਂ ਲੱਗਦਾ। ਜਿਹੜੇ ਸਾਧੂ ਹੁੰਦੇ ਨਾ, ਉਹਨਾਂ ਹੱਸ ਕੇ 2 ਮਿੰਟ 'ਚ ਹੀ ਕਰ ਜਾਣਾ ਕਾਰਜ। ਉਹ ਕਹਿੰਦਾ ਉਰੇ ਆ, ਕਹਿੰਦਾ ਸਵੇਰ ਦਾ ਸੁਣਦਿਆਂ ਰਾਗੀਆਂ ਢਾਡੀਆਂ ਨੂੰ, ਤੇ ਬਾਬਾ ਜੀ ਮੈਨੂੰ ਦੱਸੋ ਦਸਵਾਂ ਹੁੰਦਾ ਤੇ ਕਿੱਦਾਂ ਖੁੱਲਦਾ? ਕੈਸੇ ਸਤਪੁਰਸ਼ ਹੁੰਦੇ, ਸਾਦਾ ਜਿਹਾ ਸਰੂਪ, ਤਿਆਗੀ ਵੈਰਾਗੀ ਰਾਜ ਜੋਗੀ ਮਹਾਂਪੁਰਖ। ਕਹਿੰਦੇ ਉਰੇ ਆ, ਇੱਥੇ ਸਾਡੇ ਕੋਲੇ ਆ। ਲਾਗੇ ਖਿਲਾਰਿਆ, ਸੰਗਤ ਬਹੁਤ ਬੈਠੀ ਸੀ। ਧੰਨਵਾਦ ਤੁਹਾਡਾ ਸੰਗਤਾਂ ਦਾ, ਧੁੱਪੇ ਵੀ ਸੰਗਤ ਵੇਖੋ ਚੌਂਕੜੇ ਮਾਰ ਕੇ ਬੈਠੇ ਆ, ਬਹੁਤ ਕੁਝ ਮਿਲਣਾ ਤੁਹਾਨੂੰ। ਇਦਾਂ ਹੀ ਬੈਠੇ ਰਹਿਣਾ ਹੁਣ, ਇਹ ਨਹੀਂ ਵੀ ਦਾਸ ਸਮਾਪਤੀ ਕਰੇ ਤੇ ਤੁਸੀਂ ਉੱਠਿਓ। ਬਹੁਤ ਚੜ੍ਹਦੀ ਕਲਾ ਦੇ ਸਿੰਘ ਸਾਹਿਬ, ਮੈਨੂੰ ਖੁਸ਼ੀ ਮਹਿਸੂਸ ਹੁੰਦੀ ਕਿ ਮੇਰੇ 'ਚ ਉਮਰ 'ਚ ਵੀ ਵੱਡੇ ਨੇ, ਗਿਆਨ 'ਚ ਵੀ ਵੱਡੇ ਨੇ, ਪਰ ਵੇਖੋ ਉਹਨਾਂ ਨੇ ਬੈਠ ਕੇ ਸੁਣਿਆ ਸਾਡੇ ਵਾਸਤੇ। ਮਹਾਂਪੁਰਖ ਬੈਠੇ, ਉਹ ਕਹਿੰਦੇ ਆ ਜਾ ਉਰੇ, ਕੀ ਕੰਮ ਕਰਦਾ? ਕਹਿੰਦਾ ਜ਼ਿਮੀਂਦਾਰ ਹੈ, ਝੋਨਾ ਕਣਕ ਪੱਠਾ। ਕਹਿੰਦੇ ਵੀ ਤੂੰ ਦਸਵੇਂ ਤੋਂ ਕੀ ਲੈਣਾ? ਆਖੋ ਸਤਨਾਮ। ਤੈਨੂੰ ਕੀ ਲੈਣਾ ਖੋਲ ਕੇ? ਕਹਿੰਦਾ ਨਹੀਂ ਬਾਬਾ ਜੀ, ਸਾਰੇ ਰੰਗ ਦੁਨੀਆ ਦੇ ਵੇਖ ਲਿਆ, ਪੁੱਠੇ ਕੰਮ ਵੀ ਕਰਕੇ ਵੇਖੇ, ਸ਼ਰਾਬਾਂ ਵੀ ਪੀਤੀਆਂ, ਚੋਰੀਆਂ ਵੀ ਕੀਤੀਆਂ, ਯਾਰੀਆਂ ਵੀ ਲਾਈਆਂ। ਬਾਣੀ ਕਹਿੰਦੇ ਨਾ ਲੱਖ ਚੋਰੀਆਂ ਲੱਖ ਯਾਰੀਆਂ। ਕਹਿੰਦਾ ਮੈਂ ਸਾਰੇ ਕੰਮ ਕੀਤੇ ਹੀ, ਤੇ ਹੁਣ ਬਾਬਾ ਜੀ ਕਰਦਾ ਪਿਆਰੇ ਦੇ ਤੱਕ ਪਹੁੰਚਣ ਨੂੰ। ਗੁਰਦੁਆਰੇ ਲਾਏ ਭਾਵਨੀ ਇਕਨਾ ਦਸਵਾਂ ਦਵਾਰ, ਤਹ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨਾ ਜਾਈ ਪਾਇਆ। ਕਹੇ ਨਾਨਕ ਹਰ ਪਿਆਰੇ ਜੀਉ, ਗੁਫਾ ਅੰਦਰ ਰੱਖ ਕੇ ਵਾਜਾ। ਮਹਾਂਪੁਰਖ ਕਹਿੰਦੇ ਸੰਗਤ ਨੂੰ ਦੱਸ। ਕੀ ਕਹਿੰਦਾ ਦੱਸਾਂ? ਕਹਿੰਦੇ ਇਹਨਾਂ ਨੂੰ ਦੱਸ ਵੀ ਨੱਕਾ ਕਿੱਦਾਂ ਬੰਨ੍ਹਦਾ ਹੁੰਦਾ। ਉਹ ਸਾਰੇ ਹੱਸ ਪਏ। ਮਹਾਂਪੁਰਖ ਕਹਿੰਦੇ ਬੋਲ। ਉਹਨੇ ਫਿਰ ਉੱਠ ਕੇ ਬੋਲਿਆ, ਕਹਿੰਦੇ ਜੀ ਪਤਾ ਹੀ ਆ ਸਾਰਿਆਂ ਨੂੰ ਜ਼ਿਮੀਂਦਾਰ, ਕਹਿੰਦੇ ਤੇਰੇ ਮੂੰਹੋਂ ਸੁਣਨਾ। ਆਖੋ ਸਤਨਾਮ। ਵੇਖੋ ਕੈਸੀ ਜੁਗਤੀ ਮਹਾਂਪੁਰਖਾਂ ਦੀ। ਤੇ ਉਹਨਾਂ ਨੇ ਕੀ ਕੀਤਾ? ਕਹਿੰਦੇ ਬੋਲ ਬੋਲ ਛੇਤੀ, ਟਾਈਮ ਹੁੰਦਾ ਏ। ਕਹਿੰਦਾ ਜੀ ਕਹੀ ਲਿਆਉਣੀ ਆ, ਇੱਕ ਟੱਪਾ ਭਰਨਾ ਏ ਤੇ ਸੁੱਟਣਾ ਏ ਤੇ ਫਿਰ ਉਹਨੂੰ ਨੱਪਣਾ ਏ। ਗੱਲ ਕੀਮਤੀ ਜੇ, ਗਵਾ ਨਾ ਲਿਓ। ਕਹਿੰਦੇ ਦੂਜਾ ਟੱਪਾ ਭਰਿਆ ਕਹੀ ਦਾ, ਫੇਰ ਸੁੱਟਿਆ, ਫੇਰ ਨੱਪਿਆ, 5 7 10 ਸੁੱਟ ਕੇ ਕਹਿੰਦਾ ਜੀ ਮੂੰਹਾਂ ਵੱਜ ਗਿਆ ਨੱਕਾ।
ਤੇ ਮਹਾਂਪੁਰਖ ਬੈਠੇ ਬੈਠੇ ਕਹਿੰਦੇ ਜਾ ਭਾ ਜਾ, ਦਸਵਾਂ ਖੁੱਲ ਜੂਗਾ। ਆਖੋ ਸਤਨਾਮ। ਦਸਵਾਂ ਖੁੱਲ ਗਿਆ। ਕਹਿੰਦਾ ਵੀ ਨਾ ਤਾਂ ਮੈਨੂੰ ਸਮਝ ਆਈ ਤੁਹਾਡੇ ਬਚਨਾਂ ਦੀ, ਤੇ ਜਿਹੜੇ ਬੈਠੇ ਕੋਈ ਦੱਸੋ ਕਿਸੇ ਬੰਨੇ ਗੱਲ ਲਾਓ। ਕਹਿੰਦੇ ਤੂੰ ਪੁੱਛਿਆ ਸੀ ਪੁੱਤ ਦਸਵਾਂ ਕਿੱਦਾਂ ਖੁੱਲਦਾ, ਉੱਥੇ ਕਿੱਦਾਂ ਪਹੁੰਚੀਦਾ ਏ, ਤੇ ਅਸੀਂ ਤੈਨੂੰ ਇਹ ਸਮਝਾਇਆ ਵੀ ਤੂੰ ਜ਼ਿਮੀਂਦਾਰ ਹੈ, ਤੈਨੂੰ ਪੰਕਤੀਆਂ ਦੀ ਸਮਝ ਨਹੀਂ ਆਉਣੀ, katha ਦੀ ਸਮਝ ਤੈਨੂੰ ਨਹੀਂ ਪਤਾ ਲੱਗਣਾ ਇਹਨਾਂ ਚੀਜ਼ਾਂ ਦਾ, ਤੇ ਤੇਰੇ ਕੰਮ ਦਾ ਕਰਕੇ ਤੈਨੂੰ ਸਮਝਾਇਆ ਵੀ ਜਦੋਂ ਤੂੰ ਟੱਪਾ ਸੁੱਟਦਾ ਸੀ ਤੇ ਨੱਪਦਾ ਕਾਹਤੋਂ ਸੀ, ਉੱਤੇ ਪੈਰ ਕਾਹਤੋਂ ਪਾਏ ਤੂੰ, ਵਾਰ-ਵਾਰ ਨੱਪ ਕੇ ਦੂਜਾ ਟੱਪਾ ਸੁੱਟਦਾ। ਕਹਿੰਦਾ ਜੀ ਸੀਰ ਪੈ ਜਾਂਦੀ ਹੈ ਤੇ ਮੂੰਹਾਂ ਫੇਰ ਟੁੱਟੇਗਾ। ਮਹਾਂਪੁਰਖ ਕਹਿੰਦੇ ਇਸੇ ਤਰ੍ਹਾਂ ਪਿਆਰਿਆ 9 ਨੱਕੇ ਵੱਜਣਗੇ ਤੇ ਦਸਵਾਂ ਖੁੱਲੂਗਾ। ਗੱਜ ਕੇ ਕਹਿ ਦੋ ਸਤਨਾਮ। ਬੜੀ ਵੱਡੀ ਗੱਲ ਕਹਿ ਗਏ, 9 ਨੱਕੇ ਸਾਰੀ gurbani ਇਸ ਚੀਜ਼ ਤੇ ਘੁੰਮਣ ਡਈ। ਤੇ ਸਾਧੂ ਨੇ 2 ਮਿੰਟ ਲਾਏ, ਨਿਹਾਲ ਕਰਤਾ। ਮੈਨੂੰ ਬਚਨ ਇੰਨਾ ਕੁ ਡੂੰਘਾ ਲੱਗ ਗਿਆ, ਮੈਂ ਜਿੱਥੇ ਵੀ ਜਾਵਾਂ ਮਹਾਂਪੁਰਖ ਮਿਲਦੇ ਰਹਿੰਦੇ ਆ, ਉੱਥੇ ਬੇਨਤੀ ਕਰੀਦੀ ਵੀ ਵਾਕਿਆ ਹੀ ਜੋ gurbani ਦੀਆਂ ਪੰਕਤੀਆਂ ਸਮਝਾਉਂਦੀਆਂ, ਛੋਟੀ ਸਿੱਧੀ ਗੱਲ 'ਚ ਗੱਲ ਕਰ ਗਏ, ਜਿਹਨੂੰ ਪੰਜਵੇਂ ਪਾਤਸ਼ਾਹ ਕਹਿੰਦੇ ਵੀ ਜੇ ਦਰਗਾਹ 'ਚ ਜਾਣਾ ਨਾ, ਸੁੰਨ ਸਮਾਧੀ 'ਚ ਜਾਣਾ ਤੇ 5 ਪੇਪਰ ਦੇਣੇ ਪੈਣੇ। ਕਿਹੜੇ ਕਿਹੜੇ? ਸ਼ਲੋਕ ਮਹੱਲਾ ਪੰਜਵਾਂ। ਪਹਿਲਾ ਪੇਪਰ ਕਿਹੜਾ? ਅੰਤਰ ਗੁਰ ਆਰਾਧਨਾ, ਜੋ ਆਪਾਂ ਕਹਿ ਕੇ ਹਟੇ ਵੀ ਇੱਕ ਸਾਹ ਦੇ ਨਾਲ ਲਗਾਤਾਰ ਨਿਰੰਤਰ ਸਿਮਰਨ ਕਰਨਾ। ਦੂਜਾ ਜਿਹਵਾ ਜਪ ਗੁਰ ਨਾਉ, ਇੱਕ ਜੀਭ ਦੇ ਨਾਲ ਜਪਣਾ। ਹੁਣ ਕਈ ਵਾਰੀ ਜੀਭ ਨਹੀਂ ਨਾ ਬੋਲਦੀ, ਇੱਦਾਂ ਬੈਠੇ ਕਈ ਸਿੰਘ ਤੁਹਾਡੇ 'ਚ ਐ, ਉਹਨਾਂ ਦੇ ਚੱਲ ਰਿਹਾ, ਅੰਦਰ ਤੜਥੱਲੀ ਮੱਚੀ ਪਈ ਆ, ਤੇ ਬਾਹਰ ਨਾ ਵੇਖਣ ਵਾਲੇ ਨੇ ਕਹਿਣਾ ਸੁੱਤਾ ਹੀ। ਸੁੰਨ ਤੇ ਸਮਾਧ ਲੱਗੀ ਵਿੱਚ ਪਰਮਾਤਮਾ ਦੇ, ਕਿਸੇ ਨੂੰ ਕੀ ਪਤਾ ਸਾਧੂ ਸੁੱਤੇ ਕਿ ਜਾਗਦੇ। ਭਾਈ ਵੀਰ ਸਿੰਘ ਕਹਿੰਦੇ ਮੇਰੇ ਤੋਂ ਗਲਤੀ ਹੋਈ, ਕਹਿੰਦੇ ਹਰਿਮੰਦਰ ਸਾਹਿਬ, ਕਹਿੰਦੇ ਕੋਈ ਰੂਹ ਵੱਡੀ ਸਾਰੀ ਦਸਤਾਰ ਬੱਝੀ, ਚਿਹਰੇ ਤੇ ਨੂਰ, ਐਦਾਂ ਢੋਅ ਲਾ ਕੇ ਕੰਧ ਨਾਲ ਬੈਠਾ।